ਤਨਜਾਇਜ਼ ਸਬੰਧਾਂ ਨੇ ਇੱਕ ਟੱਬਰ ਬਰਬਾਦ ਕਰ ਦਿੱਤਾ ਇਹ ਮਾਮਲਾ ਖੰਨਾ ਦੇ ਮਲੋਦ ਥਾਣਾ ਇਲਾਕੇ ਦੇ ਪਿੰਡ ਸੋਹੀਆਂ ਤੋਂ ਸਬੰਨਿਆ ਆ ਜਿੱਥੇ 40 ਸਾਲ ਦਾ ਬਹਾਦਰ ਸਿੰਘ ਭੋਲਾ ਦਾ ਉਸਦੀ ਪਤਨੀ ਜਸਵੀਰ ਕੌਰ ਨੇ ਆਪਣੇ ਪ੍ਰੇਮੀ ਦਿਨਾਲ ਰਲ ਕੇ ਰੋਹੀ ਦੀ ਰਾਡ ਮਾਰ ਕੇ ਕਤਲ ਕਰ ਦਿੱਤਾ ਹੈ ਦਰਅਸਲ ਇਸ ਘਟਨਾ ਤੋਂ ਬਾਅਦ ਦੋਸ਼ੀ ਫਰਾਰ ਹੋ ਗਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਪੋਲਾ ਦੇ ਕੋਲ ਕੰਮ ਕਰਨ ਵਾਲਾ ਇੰਦਰਜੀਤ ਜਿਸ ਨੇ ਪੁਲਿਸ ਨੂੰ ਦੱਸਿਆ ਕਿ ਬੁੱਧਵਾਰ ਰਾਤ ਨੂੰ ਘਰ ਦੀ ਲੌਬੀ ਦੇ ਵਿੱਚ ਸੌਂ ਰਿਹਾ ਸੀ ਕਿ ਅਚਾਨਕ ਉਸ ਦੀਆਂ ਚੀਕਾਂ ਸੁਣੀਆਂ ਉਸ ਨੇ ਦੇਖਿਆ ਕਿ ਸੁਖਪ੍ਰੀਤ ਨੇ ਮੰਜੇ ਤਿਸੋਂਦੇ ਭੋਲੇ ਦੇ ਸਿਰ ਤੇ ਲੋਹੇ ਦੀ ਰਾਡ ਦਿਨਾਰ ਵਾਰ ਕੀਤਾ 인ਦਰਜੀਤ ਨੇ ਕੰਦ ਟੱਪ ਕੇ ਗਵਾਂਡੀਆਂ ਨੂੰ ਸੂਚਿਤ ਕੀਤਾ ਤੇ ਭੋਲਾ ਨੂੰ ਹਸਪਤਾਲ ਲਿਆਂਦਾ ਗਿਆ ਪਰ ਉੱਥੇ ਹੀ ਲੁਧਿਆਣਾ ਹਸਪਤਾਲ ਲੈ ਜਾਂਦੇ ਹੋਏ ਉਸ ਦੀ ਜਾਨ ਚਲੀ ਗਈ ਹੈ ਤਾਂ ਇੱਕ ਪਤਨੀ ਦੇ ਵੱਲੋਂ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਹੀ ਪਤੀ ਨੂੰ ਮਾਰ ਮੁਕਾਇਆ ਗਿਆ ਤੇ ਨਜਾਇਜ਼ ਸਬੰਧਾਂ ਨੇ ਇੱਕ ਪੂਰਾ ਟੱਬਰ ਬਰਬਾਦ ਕਰ ਦਿੱਤਾ ਤੁਹਾਡਾ ਮੇਰਾ ਨਾਮ 인ਦਰਜੀਤ ਸਿੰਘ ਆ ਜੀ ਕੀ ਫਿਰ ਹੋਇਆ ਕੀ ਜੀ ਮੈਨੂੰ ਤਾਂ ਇਹ ਸੁਣਦੀ ਗੱਲ ਆ ਇਹ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ ਠੀਕ ਆ ਕੋਈ ਕੋ ਪਤਾ ਨਹੀਂ ਲੱਗਿਆ ਤੇ ਦੂਜਾ ਮੈਂ ਲੌਬੀ ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜਿੰਦੇ ਖੋਲੇ ਨੇ ਕੁਝ ਵੀ ਕੀਤਾ ਹੋਊਗਾ ਤੇ ਜਦੋਂ ਅੰਦਰ ਉਹਦੇ ਬਾਅਰ ਹੋਏ ਨੇ ਉਹਦੀ ਬਾਜ ਨਿਕਲੀ ਮੈਨੂੰ ਉਦੋਂ ਪਤਾ ਲੱਗਾ ਜਦੋਂ ਮੈਂ ਦੇਖਿਆ ਕਿ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਉਹ ਮੁੰਡੇ ਨੂੰ ਪਛਾਣ ਲਿਆ ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਵੀ ਮੈਂ ਫਲਾਣਾ ਵੀ ਤੂੰ ਚੁੱਪ ਕਰ ਜਾ ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ ਤੇ ਮੈਂ ਜਾ ਕੇ ਕੰਧ ਟੱਪ ਕੇ ਮਗਵਾਂਡੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ ਮੌਜੂਦਾ ਸਰਪੰਚ ਨੂੰ ਬੁਲਾਇਆ ਸੀਨੇ ਤੇ ਫਿਰ ਅਸੀਂ ਮਲਾਉਦ ਹਸਪੀਟਲ ਚ ਲੈ ਗਏ ਜਦੋਂ ਤੁਸੀਂ ਲੈ ਕੇ ਗਏ ਉਦੋਂ ਜਿਉਂਦਾ ਸੀ ਉਹ ਹਾਂਜੀ ਜਿਉਂਦਾ ਸੀ ਸਾਡੇ ਕੋਲ ਵੀਡੀਓ ਵੀ ਆ ਤੇ ਮਲਾਉਦ ਪੱਟੀਆਂ-ਬੁੱਟੀਆਂ ਵੀ ਹੋਈਆਂ ਨੇ ਹਸਤਾਲ ਚ ਜੀ ਤੇ ਉਹਨਾਂ ਨੇ ਜੇ ਇਸ ਕੁਸ ਵੀ ਕੱਟੇ ਨੇ ਉਥੋਂ ਰੈਫਰ ਕਰਕੇ ਤੋਰਿਆ ਜੀ ਉਦੋਂ ਜਾਉਂਦਾ ਸੀ ਜੇ ਰੈਫਰ ਕਰਕੇ ਤੋਰਿਆ ਤੇ ਗਾਹਾਂ ਲੁਧਿਆਣੇ ਜਾ ਕੇ ਵੀ ਹੱਥ ਹੋ ਗਏ ਬੰਦਾ ਮਾਰਿਆ ਉਹ ਕੌਣ ਸੀ ਮਾਰਨੇ ਵਾਲਾ ਜਿਹਨੂੰ ਤੁਸੀਂ ਦੇਖਿਆ ਜਿਹੜਾ ਉਹਦਾ ਨਾਂ ਜੀ ਸੁਖ ਸੁਖਪ੍ਰੀਤ ਸੁਖੀ ਸੀਗਾ ਜੀ ਹਾਂ ਉਹ ਕਿੱਥੇ ਦਾ ਬੰਦਾ ਹੈ ਢਲੇਰ ਪਿੰਡ ਦਾ ਜੀ ਉਹ ਕੀ ਕਰਦਾ ਸੀ ਇਹਦੇ ਨਾਲ ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ-ਮੁਡੀ ਦਾ ਕੰਮ ਪਹਿਲਾਂ ਦੀ ਸਾਂਝ ਕਰੀ ਸੀ ਮੰਨ ਲਓ ਆਪਸ ਵਿੱਚ ਮਤਾਲ-ਮੇਲ ਸੀ ਆਉਣ ਜਾਣ ਸੀ ਇਹਨਾਂ ਦਾ ਆਪਸ ਵਿੱਚ ਮਿਲ ਵਰਤਨ ਸੀਗਾ ਇਰ ਮਾ ਸਾਡੇ ਨਾਲ ਤਾਂ ਜਾਣ ਪਹਿਚਾਣਾ ਉਹ ਬਾਈ ਦੇ ਥਰੂ ਹੋਈ ਸੀਗੀ ਅਸੀਂ ਤਾਂ ਉਹਨੂੰ ਜਾਣ ਦੀ ਜਾਣ ਦੇਣੀ ਸੀਗੀ ਕਿ ਮੈਨੂੰ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਹਿਚਾਣ ਹੋ ਗਈ ਸੀ ਇਹਦੇ ਕਰਕੇ ਇਹ ਜਿਹੜਾ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਐਲਿਸ ਭੋਲਾ ਸਨੋ ਗੁਰਮੀਲ ਸਿੰਘ ਇਹਦੀ ਉਮਰ 40 ਸਾਲ ਹੈ ਇਹ ਸੋਈਆ ਰਹਿੰਦਾ ਥਾਣਾ ਮਰੋ ਦੇ ਵਿੱਚ ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਨਾਲ ਮੌਕੇ ਤੇ ਪਹੁੰਚੇ ਇਹਦੀ ਸਿਰ ਦੇ ਉੱਤੇ ਰੋਡ ਨੂੰ ਮਾਰੀ ਹੋਈ ਸੀਗੀ ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਇਹਦੀ ਵਾਈਫ ਹੈ ਜਸਵੀਰ ਕੌਰ ਉਹਤੇ ਇੱਕ ਇਹਦੀ ਬੇਟੀ ਹੈ 7 ਸਾਲ ਦੀ ਵਾਈਫ ਹੈ ਜਿਹੜੀ ਉਹਦੀ ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ ਸਨਮਜੀਤ ਸਿੰਘ ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗਿਆ ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਰੋਡ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਇੱਥੋਂ ਸਕਿੱਪ ਹੋ ਗਏ ਪ੍ਰੇਮ ਅਮਨ ਜੀ ਆਪਾਂ ਕਹਿ ਦਈਏ ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਪ੍ਰੇਮ ਸੰਬੰਧ ਇਹਨਾਂ ਵਿੱਚ ਜਗ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ ਇਹ ਦੋਨੋਂ ਸਕਿਪਾਂ ਜੀ ਭੱਜੇ ਹੋਏ ਨੇ ਅੱਛਾ ਜੀ ਬਾਈ ਨੇ ਮਕਦਮਾ ਦਰਜ ਕਰ ਦਿੱਤਾ ਗਿਆ ਠੀਕ ਹੈ ਸੀਨੀਅਰ ਅਫਸਰ ਦੇ ਨੋਟਿਸ ਲਿਆ ਦਿੱਤਾ ਗਿਆ ਐਫਐਸਐਲ ਟੀਮਾਂ ਬਣਾਤੀਆਂ ਸਾਰਾ ਇਹਨਾਂ ਜਲਦੀ ਨਲਕ ਕਰਾਂਗੇ ਸਰ ਜੀ ਮੇਰੇ ਤੇ ਕਹੇ ਕੰਮ ਕੀ ਕਰਦਾ ਸੀ ਬੇਸਿਕਲੀ ਇਹ ਮਿੱਟੀ ਦੇ ਕੰਮ ਕਰਦਾ ਸੀ ਟਾਲੇ ਟੋਲੇ ਵਿੱਚ ਰੱਖਿਆ ਸੀ ਅੱਛਾ ਜੀ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ ਉਹ ਵੀ ਇਹਦੇ ਨਾਲ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਣਾ ਜਾਣਾ ਸੀਗਾ ਹੂੰ